ਸਤਿਗੁਰ ਪਾਤਸ਼ਾਹ ਜੀਆਂ ਦਾ ਬਖਸ਼ਿਆ ਹੋਇਆ ਦਰਗਾਹੀ ਦਰਬਾਰ, guru ਪਾਤਸ਼ਾਹ ਜੀਆਂ ਦੀ ਬਖਸ਼ੀ ਹੋਈ ਦਰਗਾਹੀ ਛਤਰ ਛਾਇਆ ਹੇਠ ਬੈਠ ਕੇ ਆਪ ਸਮੂਹ ਸੰਗਤਾਂ ਸਤਿਗੁਰ ਪਾਤਸ਼ਾਹ ਜੀਆਂ ਦੀ ਕਿਰਪਾ, ਮਿਹਰ ਤੇ ਦਇਆ ਦੇ ਨਾਲ ਆਏ ਐਤਵਾਰ ਦੇ ਦਿਹਾੜੇ ਦੇ ਉੱਤੇ ਪਾਤਸ਼ਾਹ ਦਾ ਦਰਗਾਹੀ pyar ਕਬੂਲਦੇ ਹੋ। guru ਪਾਤਸ਼ਾਹ ਆਪ ਸਮੂਹ ਸੰਗਤਾਂ ਦੇ ਉੱਤੇ ਮਿਹਰ ਕਰਨ, ਕਿਉਂਕਿ ਜੋ ਸਤਿਗੁਰ ਦਾ pyar ਹੈ ਉਹ ਖੁਦਾ ਦਾ pyar ਹੈ, ਰੱਬ ਦਾ pyar ਹੈ। ਉਸ ਦੇ ਬਰਾਬਰ ਕਿਸੇ ਵੀ pyar ਨੂੰ ਤਰਜੀਹ ਨਹੀਂ ਦਿੱਤੀ ਜਾ ਸਕਦੀ ਹੈ, ਜੋ ਪਾਤਸ਼ਾਹ ਸਾਨੂੰ ਦੱਸਦੇ ਨੇ। ਮਾਪੇ ਹੇਤ ਨਾ ਪੁੱਜਣੀ, ਹੇਤ pyar ਨੂੰ ਕਹਿ ਦਿੰਦੇ ਨੇ। ਸਤਿਗੁਰ ਹੇਤ ਸੁਚੇਤ ਸਹਾਈ। ਮਾਂ ਪਿਓ ਦਾ pyar ਜਿਹੜਾ ਹੈ ਉਹ ਸਾਨੂੰ ਇਸ ਲੋਕ ਵਿੱਚ ਮਿਲਦਾ ਹੈ, ਔਰ ਜ਼ਿਆਦਾ ਤੱਕ ਜਿਹੜਾ ਮਾਂ ਪਿਓ ਦਾ pyar ਹੈ ਉਹ ਸਾਡੇ ਸਰੀਰ ਦੇ ਨਾਲ ਹੀ ਸੰਬੰਧਿਤ ਹੁੰਦਾ ਹੈ। ਕੀ ਹੈ? ਕੋਈ ਵੀ ਸਾਡਾ pyar ਹੈ ਉਹ ਸਰੀਰ ਨਾਲ ਹੈ, ਲੇਕਿਨ ਸਤਿਗੁਰ ਸੱਚੇ ਪਾਤਸ਼ਾਹ ਦਾ ਜਿਹੜਾ pyar ਹੈ ਉਹ ਸਾਡੀ ਆਤਮਾ ਨੂੰ ਖੇੜਾ ਦਿੰਦਾ ਹੈ, ਆਨੰਦ ਦਿੰਦਾ ਹੈ, ਰਸ ਦਿੰਦਾ ਹੈ। ਕਿਉਂਕਿ ਆਤਮਾ ਦਾ ਜੋ ਪਤੀ ਪਰਮਾਤਮਾ ਹੈ ਤੇ ਪਰਮਾਤਮਾ ਹੀ ਸਤਿਗੁਰ ਹੈ। ਸਤਿਗੁਰ ਜਿਹੜੇ ਨੇ ਉਹਨਾਂ ਦਾ pyar ਲਿਖਿਆ ਭਾਈ ਗੁਰਦਾਸ ਜੀਆਂ ਨੇ ਕਿ ਮਾਪੇ ਹੇਤ ਨਾ ਪੂਜਣੀ। ਮਾਂ ਪਿਓ ਦਾ pyar guru ਦੇ ਬਰਾਬਰ ਨਹੀਂ ਹੋ ਸਕਦਾ, ਕਿਉਂਕਿ ਉਹ ਵੀ ਇੱਕ ਦਿਨ ਬੱਚੇ ਸੀ, ਕਦੀ ਮਾਂ ਪਿਓ ਬਣੇ ਨੇ, ਠੀਕ ਹੈ ਨਾ ਜੀ। ਲੇਕਿਨ ਉਹ ਤੁਸੀਂ ਵੀ ਕਿਸੇ ਦੇ ਮਾਤਾ ਪਿਤਾ ਹੋ ਨਾ, ਤੇ ਤੁਸੀਂ ਕਿਸ ਦਾ pyar ਲੋਚਦੇ ਬੋਲੋ। ਆਪਾਂ ਬੱਚਿਆਂ ਨੂੰ ਵੀ ਉਸੇ ਲਾਈਨ 'ਚ ਲਿਆਉਣਾ ਹੈ ਕਿ ਬੱਚਾ ਆਪਾਂ ਸਾਰੇ ਪਰਿਵਾਰ ਨੇ ਆਪਣਾ pyar ਨਹੀਂ ਬਲਕਿ ਆਪਾਂ ਸਤਿਗੁਰਾਂ ਦਾ pyar ਲੈਣਾ ਹੈ। ਕਿਹਦਾ pyar ਲੈਣਾ ਹੈ? ਸਤਿਗੁਰਾਂ ਦਾ। ਬੱਚਿਆਂ ਨੂੰ ਵੀ ਸਤਿਗੁਰਾਂ ਦਾ ਹੀ pyar ਦਿਵਾਓ ਭਾਈ।
ਕਿਉਂਕਿ ਮਾਪੇ ਹੇਤ ਨਾ ਪੂਜਣੀ, ਸਤਿਗੁਰ ਹੇਤ ਸੁਚੇਤ ਸਹਾਈ। ਮਾਂ ਪਿਓ ਦਾ ਪਿਆਰ ਜੋ ਵੀ ਤੁਹਾਡਾ ਸੀ, ਮੋਹ ਕਰਕੇ ਉਹ ਇੱਥੇ ਰਹਿ ਜਾਣਾ। ਗੁਰੂ ਦਾ ਪਿਆਰ ਜਿਸ ਦਿਨ ਤੁਹਾਨੂੰ ਮਿਲ ਗਿਆ ਹੈ, ਤੁਹਾਡਾ ਅੰਦਰ ਗੁਰੂ ਦੇ ਪਿਆਰ ਨਾਲ ਭਰ ਗਿਆ ਹੈ, ਉਸ ਦਿਨ ਤੁਸੀਂ ਇਹ ਜ਼ਿੰਦਗੀ, ਇਹ ਲੋਕ ਵੀ ਪਿਆਰ ਨਾਲ ਕੱਢੋਗੇ। ਹੇਤ ਤੇ ਸੁਚੇਤ, ਇੱਥੇ ਵੀ ਤੇ ਅੱਗੇ ਵੀ ਪਾਤਸ਼ਾਹ ਕਹਿੰਦੇ ਇਹ ਪਿਆਰ ਮੇਰਾ ਤੇਰੇ ਨਾਲ ਰਹੇਗਾ। ਲੇਕਿਨ ਸੰਸਾਰਕ ਤੌਰ ਤੇ ਅਸੀਂ ਆਪਣੀ ਬਿੰਦੀ ਕੁਲ ਨੂੰ ਇਸ ਨਾਲ ਨਹੀਂ ਜੋੜ ਸਕਦੇ ਹਾਂ। ਕੀ ਹੈ? ਬਿੰਦੀ ਕੁਲ ਨੂੰ ਨਹੀਂ ਜੋੜ ਸਕਦੇ। ਨਾਦੀ ਪਿਆਰ ਸਾਡੇ ਸੂਖਮ ਦਾ ਹਿੱਸਾ ਹੈ ਤੇ ਬਿੰਦੀ ਪਿਆਰ ਸਾਡੇ ਤਨ ਦਾ ਹਿੱਸਾ ਹੈ। ਬਿੰਦੀ ਪਿਆਰ ਕਾਹਦਾ ਹੈ? ਤਨ ਦਾ ਹਿੱਸਾ ਹੈ। ਇਸ ਕਰਕੇ ਜਿਹੜਾ ਨਾਦੀ ਹੈ ਉਹ ਸ਼ਬਦ ਦਾ ਪਿਆਰ ਹੈ। ਨਾਦ ਸ਼ਬਦ ਨੂੰ ਕਹਿੰਦੇ ਨੇ ਤੇ ਸ਼ਬਦ guru ਹੈ। ਸ਼ਬਦ ਦੇ ਵਿੱਚੋਂ ਪ੍ਰਕਾਸ਼ ਹੋਇਆ ਪਿਆਰ ਹੀ ਅਸਲ ਸਿੱਖ ਦਾ ਆਨੰਦ ਤੇ ਖੇੜਾ ਹੈ। ਇਸ ਪਿਆਰ ਨੂੰ ਸਮਝੋ। ਪਾਤਸ਼ਾਹ ਤਾਂ ਬਾਂ ਸਮਝਾਇਆ ਹੈ ਕਿ ਮਾਪੇ ਹੇਤ ਨਾ ਪੂਜਣੀ, ਸਤਿਗੁਰ ਹੇਤ ਸੁਚੇਤ ਸਹਾਈ। ਇੱਥੇ ਵੀ ਤੇ ਉੱਥੇ ਵੀ। ਜਿਸ ਨੇ guru ਨਾਲ ਪਿਆਰ ਪਾ ਲਿਆ ਹੈ, ਉਹਦਾ ਇਹ ਲੋਕ ਵੀ ਚੰਗਾ ਹੈ ਤੇ ਉਹਦਾ ਪਰਲੋਕ ਵੀ ਚੰਗਾ ਹੈ। ਜ਼ਰੂਰੀ ਨਹੀਂ ਕਿ ਸਾਰਿਆਂ ਦਾ ਮਾਂ ਪਿਓ ਨਾਲ ਤੇ ਹਰ ਇੱਕ ਦਾ ਹੀ ਪਿਆਰ ਹੈ। ਆਪਣੇ ਆਪਣੇ ਮਾਤਾ ਪਿਤਾ ਨਾਲ ਪਿਆਰ ਕਰਨ ਕਰਕੇ ਇਹ ਨਹੀਂ ਹੋ ਸਕਦਾ ਕਿ ਮੇਰਾ ਲੋਕ ਵੀ ਚੰਗਾ ਹੋਵੇ ਤੇ ਮੇਰਾ ਪਰਲੋਕ ਵੀ ਚੰਗਾ ਹੋਵੇ, ਇਹ ਨਹੀਂ ਅਸੀਂ ਕਹਿ ਸਕਦੇ। ਪਰ guru ਦੇ ਪਿਆਰ ਦੇ ਨਾਲ ਇਹ ਦੋਨੇ ਵਸਤੂਆਂ ਹੈਗੀਆਂ ਨੇ।